ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਖੜੇ ਹਾਂ ਅਮਰ- ਇੱਥੇ ਪੰਪ ਤੇ, ਚੱਲੇ ਆਪਾਂ ਆਪਣੇ ਪਿੰਡ ਨੂੰ ਰਾਜਸਥਾਨ। ਤੇ ਉਹ ਪਿੱਛੇ ਖੜਾ ਆਪਣਾ ਪਲਟੀਨਾ। ਇਹ ਸਫ਼ਰ ਹੋਊਗਾ ਤਿੰਨ ਸੌ ਕਿਲੋਮੀਟਰ ਦੂਰ ਦਾ। ਆਪਾਂ ਜਾਵਾਂਗੇ ਪਲਟੀਨੇ ਦੇ ਉੱਤੇ ਤੇ ਬਾਕੀ ਮਿਲਦੇ ਹਾਂ ਆਪਾਂ। ਹੁਣ ਖੜੇ ਹਾਂ ਅੱਗੇ ਬਰਨਾਲੇ ਤੋਂ ਅੱਗੇ ਖੜੇ ਹਾਂ ਪੰਪ ਦੇ ਉੱਤੇ। ਚੱਲੇ ਸੀ ਆਪਾਂ ਸਾਢੇ ਕੁ ਪੰਜ ਵਜੇ ਤੇ ਹੁਣ ਟਾਈਮ ਹੋ ਗਿਆ ਸਾਢੇ ਛੇ, ਘੰਟਾ ਹੋਇਆ ਤੁਰਿਆ ਨੂੰ ਤੇ ਦਿਨ ਵੀ ਚੜ੍ਹ ਗਿਆ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅੱਗੇ ਜੀ। ਹਾਂਜੀ, ਆਪਾਂ ਹੁਣ ਰੁਕੇ ਹੋਏ ਆ ਹੋਟਲ ਤੇ, ਚਾਹ ਪਾਣੀ ਪੀਂਦੇ ਆ। ਇੱਥੋਂ ਹੈਗਾ ਬਠਿੰਡਾ ਸਾਰਾ ਪੰਦਰਾਂ ਤੋਂ ਵੀਹ ਕਿਲੋਮੀਟਰ ਦੂਰ, ਉਹ ਪਿੱਛੇ ਹਾਈਵੇ ਹੈਗਾ। ਤੇ ਅੱਜ ਦਾ ਸਫ਼ਰ ਹੋਊਗਾ ਆਪਣਾ ਮਲੇਰਕੋਟਲੇ ਤੋਂ ਬਰਨਾਲਾ, ਬਰਨਾਲੇ ਤੋਂ ਬਠਿੰਡਾ, ਬਠਿੰਡੇ ਤੋਂ ਅਬੋਹਰ, ਮਲੋਟ, ਇੱਧਰ ਦੀ ਹੁੰਦਿਆਂ ਹੁੰਦਿਆਂ ਆਪਾਂ ਗੰਗਾਨਗਰ ਜਾਣਾ। ਗੰਗਾਨਗਰ ਤੋਂ ਬਾਅਦ ਦੋ ਚਾਰ ਕੰਮ ਨੇ ਗੰਗਾਨਗਰ ਬੈਂਕ ਦੇ ਵਿੱਚ। ਉਸ ਤੋਂ ਬਾਅਦ ਆਪਾਂ ਚੱਲਾਂਗੇ ਸੂਰਤਗੜ੍ਹ ਨੂੰ। ਤੇ ਬਣੇ ਰਿਹਾ ਜੀ ਆਪਣੇ ਸਫ਼ਰ ਦੇ ਵਿੱਚ। ਤੁਹਾਡਾ ਸਾਰਿਆਂ ਦਾ ਧੰਨਵਾਦ। ਲਓ ਜੀ, ਆਪਾਂ ਪੀ ਲਿਆ ਇੱਥੋਂ ਚਾਹ ਪਾਣੀ ਤੇ ਨਾਲੇ ਛਕ ਲਿਆ ਇੱਕ ਇੱਕ ਪਰੌਂਠਾ। ਵੱਜ ਗਏ ਅੱਠ, ਇੱਥੋਂ ਨਿਕਲਦੇ ਹਾਂ ਆਪਾਂ। ਦਸ ਵੱਜ ਜਾਣਗੇ, ਗਿਆਰਾਂ ਵੱਜਣਗੇ ਪਹੁੰਚਦੇ ਪਹੁੰਚਦੇ ਗੰਗਾਨਗਰ। ਤਿੰਨ ਚਾਰ ਤਿੰਨ ਘੰਟੇ ਤਾਂ ਆਰਾਮ ਨਾਲ ਲੱਗ ਹੀ ਜਾਣਗੇ। ਮਿਲਦੇ ਹਾਂ ਆਪਾਂ ਅੱਗੇ ਤੁਹਾਨੂੰ ਜੀ। ਲਓ ਜੀ, ਆਪਾਂ ਪਹੁੰਚ ਗਏ ਬਠਿੰਡੇ। ਆ ਗਿਆ ਸਾਹਮਣੇ ਬਠਿੰਡਾ। ਇੱਥੋਂ ਸਿੱਧਾ ਬਾਈਪਾਸ, ਸਿੱਧਾ ਬਾਈਪਾਸ ਤੋਂ ਸਿੱਧਾ ਮਲੋਟ ਚੜ੍ਹ ਜਾਂਗੇ ਆਪਾਂ ਵੱਡੀ ਰੋਡ ਤੇ, ਢਾਈ ਫੋਰ ਲੇਨ ਤੇ। ਦੇਖੋ ਬਠਿੰਡੇ ਦੀ ਰੌਣਕ ਤਾਂ ਇਹਨਾਂ ਕਰਕੇ ਆ ਯਾਰ। ਆਹ ਦੇਖੋ, ਆਪਾਂ ਪਹੁੰਚੇ ਹੋਏ ਬਠਿੰਡੇ। ਬਸ ਆਪਾਂ ਪਹੁੰਚ ਗਏ ਬਾਈਪਾਸ ਤੇ। ਇੱਥੋਂ ਸਿੱਧਾ ਹੋ ਜਾਣਾ ਆਪਾਂ ਮਲੋਟ ਨੂੰ। ਸਿੱਧੀ ਲੰਘ ਗਈ ਅੰਮ੍ਰਿਤਸਰ।
ਪਰ ਸਿੱਧੀ ਗਈ ਜੀ ਅੰਮ੍ਰਿਤਸਰ ਵਾਲੇ ਪਾਸੇ ਨੂੰ ਤੇ ਆਪਾਂ ਮੁੜ ਕੇ ਬਠਿੰਡੇ ਇੱਧਰ ਨੂੰ ਮਲੋਟ ਵਾਲੇ ਪਾਸੇ ਨੂੰ ਜੀ। ਆਹ ਆ ਗਈਆਂ ਚਿਮਨੀਆਂ ਬਠਿੰਡੇ ਦੀਆਂ, ਤੁਹਾਨੂੰ ਝੀਲਾਂ ਵੀ ਵਿਖਾਵਾਂਗੇ ਬਠਿੰਡੇ ਦੀਆਂ ਜੀ। ਆਪਾਂ ਨਿਕਲ ਚੁੱਕੇ ਆ ਗਿੱਦੜਬਾਹਾ ਤੋਂ ਬਾਹਰ। ਗਿੱਦੜਬਾਹਾ ਸ਼ਹਿਰ ਰਹਿ ਗਿਆ ਪਿੱਛੇ। ਆਪਾਂ ਹੁਣ ਹੈਗੇ ਆ ਇਸ ਟਾਈਮ ਬਠਿੰਡੇ ਤੋਂ ਮਲੋਟ ਰੋਡ ਤੇ। ਇੱਥੋਂ ਮਲੋਟ ਰਹਿ ਗਿਆ ਬਾਈ ਤੇਈ ਕਿਲੋਮੀਟਰ ਦੂਰ, ਪੱਚੀ ਕਿਲੋਮੀਟਰ ਦੂਰ ਰਹਿ ਗਿਆ ਇੱਥੋਂ ਮਲੋਟ। ਹੁਣ ਤਾਂ ਸਿੱਧਾ ਬਾਈਪਾਸ ਗੰਗਾਨਗਰ। ਸਵੇਰੇ ਨਿਕਲਦਾ ਇਹ ਤਾਂ ਫਾਇਦਾ ਹੈਗਾ ਵੀ ਟ੍ਰੈਫਿਕ ਨਹੀਂ ਮਿਲਦਾ ਸਵੇਰੇ ਸਵੇਰੇ, ਵਧੀਆ ਉਹਦਾ ਬੰਦਾ ਤੁਰਿਆ ਜਾਂਦਾ। ਹਾਂਜੀ, ਆਪਾਂ ਪਹੁੰਚ ਗਏ ਮਲੋਟ ਤੇ ਸਾਹਮਣੇ ਆ ਗਿਆ ਮਲੋਟ ਸ਼ਹਿਰ, ਆ ਗਿਆ ਧੰਨਵਾਦ ਕਰਦਾ ਸ਼ਹਿਰ ਆਪਣਾ। ਅੱਗੇ ਆ ਗਿਆ ਘੁੰਮ ਚੱਕਰ, ਜਿਹੜਾ ਮੇਨ ਘੁੰਮ ਚੱਕਰ ਹੈ ਬਾਈਪਾਸ। ਹੁਣ ਆਪਾਂ ਇੱਧਰ ਹੋ ਜਾਂਗੇ ਸੱਜੇ ਹੱਥ ਨੂੰ ਤੇ ਸਿੱਧਾ ਜਾਵਾਂਗੇ ਅਬੋਹਰ। ਅਬੋਹਰ ਇੱਥੋਂ ਹੈਗਾ ਚਾਲੀ, ਪੈਂਤੀ ਤੋਂ ਚਾਲੀ ਕਿਲੋਮੀਟਰ ਦੂਰ ਹੀ ਹੈ ਬਸ। ਆ ਗਿਆ ਜੀ ਮੇਨ ਘੁੰਮ ਚੱਕਰ। ਆਪਾਂ ਜਾਣਾ ਇੱਥੋਂ ਸਿੱਧਾ। ਇੱਕ ਇੱਥੋਂ ਨਿਕਲ ਜਾਂਦੀ ਅੱਗੇ ਜਾ ਕੇ ਫਾਜ਼ਿਲਕਾ ਨੂੰ ਤੇ ਇੱਕ ਨਿਕਲ ਜਾਂਦੀ ਸਿੱਧੀ ਗੰਗਾ ਨਗਰ ਨੂੰ। ਜਿਹੜੀ ਤਾਂ ਹੈਗੀ ਆ ਵੀ ਫਾਜ਼ਿਲਕਾ ਵਾਲੀ, ਉਹ ਤਾਂ ਹੈਗੀ ਲਿੰਕ ਰੋਡ, ਤੇ ਜਿਹੜੀ ਹੈਗੀ ਇੱਥੇ ਨੂੰ ਅਬੋਹਰ ਵਾਲੇ ਪਾਸੇ ਨੂੰ ਜੀ, ਉਹ ਅੱਗੇ ਵੱਡਾ ਹਾਈਵੇ। ਥੋੜਾ ਟਾਈਮ ਹੀ ਹੋਇਆ ਜੇ, ਦੋ ਕੁ ਸਾਲ ਹੋਏ ਨੇ ਬਣੇ ਨੂੰ ਉਹਨੂੰ ਵੀ, ਉਹ ਵੀ ਫੋਰ ਲੇਨ ਹੈ। ਲਓ ਜੀ, ਆਪਾਂ ਇੱਥੋਂ ਨਿਕਲ ਜਾਂਦੀ ਹੈ ਜੀ ਇੱਕ ਆਹ ਸਿੱਧੀ ਇਸ ਸਾਈਡ ਗਈ ਫਾਜ਼ਿਲਕਾ ਨੂੰ, ਆਪਾਂ ਜਾਣਾ ਸਿੱਧਾ ਗੰਗਾ ਨਗਰ ਨੂੰ। ਆਪਾਂ ਲੱਗ ਗਏ ਗੰਗਾ ਨਗਰ ਵਾਲੀ ਰੋਡ। ਇੱਥੋਂ ਮਾੜੀ ਜਿਹੀ ਖਰਾਬ ਹੈ ਬਸ, ਅੱਗੇ ਤਾਂ ਸਾਰੀ ਨਵੀਂ ਬਣੀ ਹੋਈ ਆ ਜੇ, ਹੁਣੀ ਬਣੀ ਆ। ਇਹ ਵੀ ਫੋਰ ਲੇਨ ਬਣ ਗਈ ਹੁਣ, ਪਹਿਲਾਂ ਇਹ ਵੀ ਸਾਰੀ ਸਿੰਗਲ ਸੀਗੀ ਰੋਡ। ਅਬੋਹਰ ਤੋਂ ਗੰਗਾ ਨਗਰ ਨੂੰ ਵੀ ਬਹੁਤ ਵੱਡੀ ਫੋਰ ਲੇਨ ਬਣੀ ਹੋਈ ਹੈ। ਹਾਂਜੀ, ਆਪਾਂ ਹੁਣ ਖੜੇ ਆ ਰਾਹ ਦੇ ਵਿੱਚ। ਆਹ ਖੜਾ ਆਪਣਾ ਪਿੱਛੇ ਮੋਟਰਸਾਈਕਲ ਤੇ ਆਪਣੀ ਬੈਕ ਸਾਈਡ ਹੈਗਾ ਗੰਗਾਨਗਰ ਅਬੋਹਰ, ਤੇ ਦੂਜੇ ਪਾਸੇ ਇੱਧਰੋਂ ਆਉਂਦੀ ਆ ਮਲੋਟ ਤੋਂ ਆਉਂਦੀ ਆ ਰੋਡ। ਆਪਾਂ ਇੱਧਰੋਂ ਆਏ ਆ ਮਲੋਟ ਵਾਲੇ ਪਾਸੋਂ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਇੱਧਰ ਨੂੰ। ਪਹਿਲਾਂ ਜਾਵਾਂਗੇ ਅਬੋਹਰ, ਅਬੋਹਰ ਤੋਂ ਗੰਗਾਨਗਰ। ਗੰਗਾਨਗਰ ਬੈਂਕ ਦੇ ਵਿੱਚ ਕੰਮ ਜਿਹਾ ਹੈ ਮਾੜਾ ਜਿਹਾ, ਉਸ ਤੋਂ ਬਾਅਦ ਚੱਲਾਂਗੇ ਸੂਰਤਗੜ੍ਹ।
ਅੱਜ ਮੋਟਰਸਾਈਕਲ ਚੱਲੂਗਾ ਆਪਣਾ ਜੀ ਤਿੰਨ ਸੌ ਕਿਲੋਮੀਟਰ ਦੂਰ, ਤਿੰਨ ਸੌ ਚੱਲੂਗਾ ਮੋਟਰਸਾਈਕਲ ਆਪਣਾ ਅੱਜ। ਆ ਗਿਆ ਜੀ ਅਬੋਹਰ ਦਾ ਬਾਈਪਾਸ। ਆਪਾਂ ਚੱਲੇ ਹਾਂ ਬਾਈਪਾਸ ਉੱਤੋਂ ਦੀ ਅਤੇ ਥੱਲੋਂ ਦੀ ਆ ਗਿਆ ਪਰਾਂ ਅਬੋਹਰ ਨੂੰ, ਸਿੱਧਾ ਸ਼ਹਿਰ ਨੂੰ। ਆਪਾਂ ਉੱਥੋਂ ਸਿੱਧਾ ਹੋ ਜਾਵਾਂਗੇ, ਇੱਕ ਸਿੱਧਾ ਨਿਕਲ ਜਾਂਦੀ ਹੈ ਰੋਡ ਆਪਣੇ ਫਾਜ਼ਿਲਕਾ ਨੂੰ ਅਤੇ ਆਪਣੇ ਇੱਕ ਸਿੱਧੀ ਨਿਕਲ ਗਈ ਗੰਗਾ ਨਗਰ ਨੂੰ। ਆਪਾਂ ਉੱਧਰੋਂ ਨੂੰ ਜਾਵਾਂਗੇ ਸਿੱਧਾ ਗੰਗਾ ਨਗਰ। ਅਤੇ ਉਦੋਂ ਆਵਾਜ਼ ਸਾਫ਼ ਨਹੀਂ ਹੁੰਦੀ ਸੀ, ਆਪਾਂ ਆਵਾਜ਼ ਬਾਅਦ 'ਚੋਂ ਪਾਈ ਜਾਂਦੀ ਜੀ।
ਜੀ ਆਪਾਂ ਰੁਕੇ ਹੋਏ ਇੱਥੇ ਚਾਹ ਪੀਣ ਵਾਸਤੇ, ਪਿੱਛੇ ਆ ਹੋਟਲ, ਤੇ ਤੁਹਾਨੂੰ ਦਿਖਾਉਂਦੇ ਆਪਾਂ ਬਾਗ ਕਿੰਨੂਆਂ ਦੇ, ਤੇ ਜਿਹੜੀ ਕਿ ਭਾਰਤ ਦੇ ਵਿੱਚੋਂ ਸਭ ਤੋਂ ਜ਼ਿਆਦਾ ਕਿੰਨੂਆਂ ਦੀ ਖੇਤੀ ਹੁੰਦੀ ਹੈ ਤੇ ਉਹ ਹੁੰਦੀ ਹੈ ਗੰਗਾ ਨਗਰ ਤੋਂ ਅਬੋਹਰ ਇਲਾਕਾ ਜਿੰਨਾ ਵੀ ਹੈਗਾ, ਉੱਥੇ ਸਭ ਤੋਂ ਵੱਧ ਪੈਦਾਵਾਰ ਜਿਹੜੀ ਕਿੰਨੂ ਦੀ ਹੁੰਦੀ ਹੈ। ਔਰ ਇਹ ਪਿੱਛੇ ਬਾਗ, ਤੇ ਆਪਾਂ ਇੱਥੇ ਕਈ ਜਗ੍ਹਾ ਤੇ ਵੇਖੀਏ ਕਪਾਹ ਵੀ ਹੈਗੀ ਇੱਥੇ ਤੇ ਨਰਮਾ ਵੀ ਹੈਗਾ ਇੱਧਰ। ਆਪਣੇ ਤਾਂ ਉੱਧਰ ਮਲੇਰਕੋਟਲੇ ਏਰੀਏ ਦੇ ਵਿੱਚ ਤਾਂ ਨਰਮਾ ਵੇਖਣ ਨੂੰ ਵੀ ਹੈ ਨੀਗਾ, ਤੇ ਇੱਥੇ ਨਰਮਾ ਵੀ ਹੈ, ਕਪਾਹ ਵੀ ਹੈ ਤੇ ਪਿੱਛੇ ਬਾਗ ਨੇ। ਜਦੋਂ ਦੇ ਆਪਾਂ ਚੱਲੇ ਆ ਅਬੋਹਰ ਤੋਂ ਗੰਗਾਨਗਰ ਵਾਲੇ ਪਾਸੇ ਨੂੰ, ਤੇ ਰਸਤੇ ਦੇ ਵਿੱਚ ਬਾਗ ਹੀ ਬਾਗ ਆਏ ਨੇ ਸਾਰੇ। ਇੱਥੋਂ ਰਹਿ ਗਿਆ ਗੰਗਾਨਗਰ ਸਾਰਾ ਦਸ ਤੋਂ ਬਾਰਾਂ ਕਿਲੋਮੀਟਰ ਦੂਰ। ਟਾਈਮ ਹੋ ਗਿਆ ਦਸ ਵੱਜ ਗਏ ਤੇ ਗਿਆਰਾਂ ਕੁ ਵਜੇ ਪਹੁੰਚ ਜਾਂਗੇ ਆਪਾਂ ਗੰਗਾਨਗਰ। ਹੁਣ ਪੀਂਦੇ ਚਾਹ।
ਇਸ ਵੇਲੇ ਆਪਾਂ ਪਹੁੰਚ ਗਏ ਜੀ ਸਾਧੂ ਵਾਲੀ, ਜਿਹੜਾ ਕਿ ਬਾਰਡਰ ਹੈ ਰਾਜਸਥਾਨ ਦਾ ਤੇ ਪੰਜਾਬ ਦਾ।
ਇਸ ਵੇਲੇ ਆਪਾਂ ਪਹੁੰਚ ਗਏ ਜੀ ਸਾਧੂ ਵਾਲੀ, ਜਿਹੜਾ ਕਿ ਬਾਰਡਰ ਹੈ ਰਾਜਸਥਾਨ ਦਾ ਤੇ ਪੰਜਾਬ ਦਾ। ਜੀ ਆਪਾਂ ਆਏ ਸੀ ਬੈਂਕ ਦੇ ਵਿੱਚ, ਆਪਣਾ ਹੋਇਆ ਨਹੀਂ ਕੰਮ, ਐਨ ਓ ਸੀ ਲੈਣੀ ਸੀ ਬੁਲਟ ਦੀ, ਕੰਮ ਹੋਇਆ ਨਹੀਂ ਆਪਣਾ ਤੇ ਕਹਿੰਦੇ ਸਵੇਰੇ ਦੇਵਾਂਗੇ। ਦੇਖੋ ਹੁਣ ਕੀ ਬਣਦਾ, ਚੱਲਦੇ ਆਪਾਂ ਅੱਗੇ। ਹਾਂਜੀ, ਆਪਾਂ ਇੱਥੇ ਖੜੇ ਸੀ, ਆਪਣੇ ਭਰਾ ਗੁਰਪ੍ਰੀਤ ਨੂੰ ਮਿਲੇ ਆ, ਹੋ ਗਏ ਦੋ ਤਿੰਨ ਸਾਲ ਮਿਲੇ ਨਹੀਂ ਸੀਗੇ, ਉਹਨੂੰ ਮਿਲੇ ਆ ਤੇ ਹੁਣ ਆਪਾਂ ਚੱਲਦੇ ਆ। ਆਪਣਾ ਖੜਾ ਮੋਟਰਸਾਈਕਲ। ਆਪਾਂ ਚੱਲੇ ਸੀ ਰਸਤੇ ਦੇ ਵਿੱਚ ਆਹ ਰਹੀ ਵੱਡੀ ਰੋਡ ਤੇ ਖੇਤ ਦੇ ਵਿੱਚ ਵੇਖਿਆ ਰਾਜਸਥਾਨ ਵਾਲੇ ਤਰੱਕੀ ਕਰੀ ਜਾਂਦੇ ਨੇ। ਆਹ ਦੇਖੋ ਜਿੰਨੀ ਵੀ ਇਹ ਲੱਗੀ ਹੋਈ ਹੈ, ਇਹ ਸਾਰੀ ਪੱਤਾ ਗੋਭੀ ਹੈ, ਫੁੱਲ ਗੋਭੀ ਵੀ ਹੈ ਤੇ ਪੱਤਾ ਗੋਭੀ, ਸਾਰੀ ਗੋਭੀ ਗੋਭੀ ਉਹ ਸਿਰੇ ਤੱਕ ਹੋਊਗੀ, ਤਿੰਨ ਚਾਰ ਮੁਰੱਬੇ ਹੈਗੀ ਹੈ ਗੋਭੀ ਗੋਭੀ। ਉਹ ਦੇਖੋ ਪਰਾਂ ਆ ਗਿਆ ਨਰਮਾ। ਤੇ ਆਪਾਂ ਚੱਲੇ ਸੀ ਰੋਡ ਰੋਡ, ਉਹ ਆਪਣਾ ਮੋਟਰਸਾਈਕਲ ਖੜਾ।
ਆਪਾਂ ਨਿਕਲੇ ਸੀ ਗੰਗਾ ਨਗਰ ਦੇ ਵਿੱਚੋਂ ਤੇ ਹੁਣ ਚੱਲੇ ਆਪਾਂ ਆਪਦੇ ਪਿੰਡ ਨੂੰ। ਤੇ ਆਹ ਦੇਖੋ, ਖੱਤੇ ਖਾਲੀ ਪਏ ਨੇ ਹੁਣ ਸਾਰੇ, ਨਰਮਾ ਪੱਟ ਲਿਆ, ਅੱਧਾ ਕੁ ਰਹਿੰਦਾ ਬਾਕੀ। ਇਹ ਇੱਧਰ ਆ ਕੇ ਗੰਗਾ ਨਗਰ ਤੇ ਆਪਾਂ ਇਸ ਪਾਸੇ ਚੱਲੇ ਆ ਸੂਰਤਗੜ੍ਹ ਵਾਲੇ ਪਾਸੇ ਨੂੰ। ਇੱਥੋਂ ਹੈਗਾ ਚਾਲੀ ਕਿਲੋਮੀਟਰ ਦੂਰ ਪਿਆ ਸੂਰਤਗੜ੍ਹ ਇੱਥੋਂ ਜੇ। ਮਿਲਦੇ ਆਪਾਂ ਅੱਗੇ ਜੀ। ਆਹ ਦੇਖੋ ਯਾਰ, ਆਪਣੇ ਪੰਜਾਬ ਦੇ ਵਿੱਚ ਤਾਂ ਨਰਮਾ ਵੇਖਣ ਨੂੰ ਵੀ ਹੈ ਨਹੀਂ। ਇੱਧਰ ਨਰਮਾ ਆਹ ਸਾਹਮਣੇ ਕਮਾਦ ਆ ਗਿਆ ਤੇ ਇੱਧਰ ਫਸਲਾਂ ਬਹੁਤ ਨੇ ਅੱਗੇ, ਬਾਜਰਾ ਵੀ ਹੈ, ਗਵਾਰਾ ਵੀ ਹੈ। ਇੱਧਰ ਨਰਮਾ ਸਭ ਤੋਂ ਜ਼ਿਆਦਾ, ਇੱਧਰ ਨਰਮਾ ਹੁੰਦਾ ਹੈ। ਜਿਹੜਾ ਗੰਗਾ ਨਗਰ ਏਰੀਆ ਹੈ, ਇਹਦੇ ਵਿੱਚ ਸਭ ਤੋਂ ਜ਼ਿਆਦਾ ਨਰਮਾ ਹੈ। ਤੇ ਇੱਧਰ ਤਾਂ ਕਣਕ ਵੀ ਬੀਜਤੀ ਲੋਕਾਂ ਨੇ। ਤੇ ਆਹ ਸਾਈਡ ਤੇ ਵੇਖ ਸਕਦੇ ਹੋ, ਇੱਧਰ ਨਰਮਾ ਹੀ ਨਰਮਾ ਸਾਰੇ ਪਾਸੇ ਨਾ, ਤੇ ਚੌਣੀਆਂ ਲੱਗੀਆਂ ਹੋਈਆਂ ਨੇ, ਚੱਲੀ ਜਾਂਦੇ ਨਰਮਾ ਚੁਗੀ ਜਾਂਦੇ ਨੇ ਸਾਰੇ। ਆਹ ਅੱਗੇ ਆ ਗਿਆ ਪਿੰਡ ਜੀ ਬਾਈ ਐਮਲ ਤੇ ਇੱਥੋਂ ਦਾ ਗੁਰੂ ਘਰ ਵੇਖਿਆ ਜੀ, ਬਹੁਤ ਸ਼ਾਨਦਾਰ ਬਣਿਆ ਹੋਇਆ। ਇਹ ਜਮਾਂ ਹੀ ਰੋਡ ਦੇ ਉੱਤੇ ਪਿੰਡ ਹੈ ਜੀ। ਗੁਰਦੁਆਰਾ ਸਾਹਿਬ ਵਧੀਆ ਸ਼ਾਨਦਾਰ ਬਣਿਆ ਹੋਇਆ। ਅੱਧਾ ਪਿੰਡ ਇੱਕ ਪਾਸੇ ਹੈ, ਅੱਧਾ ਪਿੰਡ ਇੱਕ ਪਾਸੇ ਹੈ। ਇਹਦੇ ਵਿਚਾਲੇ ਵੀ ਰੋਡ ਜਾਂਦੀ ਹੈ ਵੱਡੀ ਗੰਗਾਨਗਰ ਸੂਰਤਗੜ੍ਹ। ਆਪਾਂ ਆ ਗਏ ਸੂਰਤਗੜ੍ਹ ਤੇ ਆਪਣੇ ਪਿੱਛੇ ਉਹ ਦੇਖ ਲਓ ਕਿੱਡੇ ਕਿੱਡੇ ਟਿੱਬੇ ਨੇ। ਆਪਾਂ ਚੱਲਦੇ ਹਾਂ ਟਿੱਬੇ ਤੇ ਘੁੰਮਣ। ਉਹ ਆਉਂਦਾ ਪਿੱਛੇ ਗੁਰਦਾਸ। ਤੇ ਹੁਣੇ ਆਪਾਂ ਸੂਰਤਗੜ੍ਹੋਂ ਆਏ ਆ ਤੇ ਟਾਈਮ ਹੋ ਗਿਆ ਛੇ ਵੱਜ ਚੱਲੇ ਨੇ। ਤੇ ਆਪਾਂ ਇੱਥੇ ਕਰਦੇ ਹਾਂ ਵੀਡੀਓ ਦੀ ਸਮਾਪਤੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਆ ਜੇ। ਸਤਿ ਸ੍ਰੀ ਅਕਾਲ ਜੀ।